ਕਹਿੰਦਾ ਜਿਹੜਾ ਸਰੀਆ ਬਚ ਗਿਆ ਉਹਦਾ ਕੀ ਕਰਾਂਗੇ? ਮੈਂ ਫਿਰ ਮੋੜ ਆਵਾਂਗੇ।
ਨਹੀਂ, ਮੋੜਨਾ ਪੁੱਤ ਕਾਹਦੇ ਵਾਸਤੇ ਹੈ? ਸਲੈਬਾਂ ਪਾਵਾਂਗੇ, ਸਲੈਬਾਂ ਪਾਵਾਂਗੇ। ਲਓ ਜੀ, ਛੱਤ ਦੀ ਹੋ ਗਈ ਤਿਆਰੀ। ਤਾਂ ਗਰਮੀ ਵੀ ਤੂੰ ਐ ਮੰਨ ਲੈ ਵੀ ਵੱਟ ਕੱਢੀ ਜਾਂਦੇ ਆ। ਤੁਹਾਨੂੰ ਯਾਰੀ ਦੀ ਮਿਸਾਲ ਦਿਖਾਉਂਦੇ ਆ, ਕਹਿੰਦੇ ਨਹੀਂ ਹੁੰਦੇ ਵੀ ਯਾਰੀ ਦੀ ਪਾਵਰ ਆ। ਲੈ ਵੀ ਮਿੱਤਰੋ, ਡਾਕਟਰ ਸਾਹਿਬ ਦੀ ਪੈਣਾ ਸੀਗਾ ਅੱਜ, ਜਿਹੜੀ ਹਾਲ ਬਣਾਇਆ ਡਾਕਟਰ ਨੇ ਆਪਦਾ ਹਾਲ ਹੈ ਨਾ, ਹਾਲ ਹੀ ਕਹਿੰਦੇ ਨਾ, ਵੱਡੀ ਦੁਕਾਨ ਕਹਿ ਦਈਏ ਹੈ ਨਾ ਪਿੰਡਾਂ ਦੇ ਵਿੱਚ, ਤੇ ਉਹਦੀ ਪਾਉਣੀ ਸੀਗੀ ਛੱਤ। ਹਾਂ, ਵੱਡਾ ਹਸਪਤਾਲ ਹੈ। ਤੇ ਇੰਨੇ ਕੁ ਉਹਦੇ ਲਿਹਾਜੀ ਭੇਜੀ ਪਹੁੰਚ ਗਏ ਵੀ ਜਿੰਨੇ ਕੁ ਸਕੁਏਅਰ ਫੁੱਟ ਹੈ ਓਨੇ ਕੁ ਹੀ ਬੰਦੇ ਪਹੁੰਚ ਗਏ। ਫੁੱਟ ਫੁੱਟ ਮਗਰ ਸਕੁਏਅਰ। ਹਾਂ, ਪਵਾ ਲਿਓ ਫਿਰ, ਮੰਡੀਓਂ ਲੈ ਆਈਂ। ਇੱਧਰਲੇ ਉੱਧਰਲੇ ਪਾਸੇ। ਤੇ ਬੰਦੇ ਤਾਂ ਤੁਸੀਂ ਦੇਖੇ ਹੋਣੇ, ਬਹੁਤ ਤਾੜਾਂ ਲਾਉਂਦੇ, ਸੱਬਲ ਨਾਲ ਤਾੜਾਂ ਲਾਉਂਦਾ ਇੱਧਰ ਮੇਰਾ ਚਾਚਾ। ਚਾਚਾ ਜੀ, ਆਹੋ ਫੇਰ ਚਾਚਾ ਜੀ ਬਾਉ ਕਰਦੇ। ਇਹ ਵਿੱਚ ਤੂੰ ਇਹਦੇ ਕੋਲ ਕਿਵੇਂ ਡਾਹਣੀਆਂ ਜੀ? ਇਹ ਕਿਹੜਾ ਬੱਕਰੀ ਦਾ ਮੇਮਣਾ ਵੀ ਇਹਦੇ ਕੋਲ ਡਾਹਣੀਆਂ ਡੇਗੀ ਨਾ ਤੋੜ ਤੋੜ। ਕੀ ਗੱਲ, ਇਹਨੂੰ ਖਵਾਉਣੀਆਂ ਤਾਂ ਨਹੀਂ ਤੇਰੇ ਭਰਾ ਨੂੰ?
ਕਰਦੇ ਆ, ਇਹਦਾ ਕਰਦੇ ਆ, ਇਹਦਾ ਉਹ ਕਰ ਦੇਣਾ।
ਕੀ ਕਰਦੇ ਆ?
ਹੁਣ ਟੂਣਾ ਟਾਮਣ ਕਰਨਾ ਪੈਂਦਾ ਇਹਨੂੰ।
ਹਾਂ, ਗੱਲ ਇਹਦੇ ਤੁਸੀਂ ਚਹਾ ਕੇ ਜੇ ਉਹ ਕਰਦੇ ਹੈ ਨਾ, ਜਾਨਵਰ ਨੂੰ ਪਾ ਦਿਓ ਕਿਸੇ ਨੂੰ, ਕਹਿੰਦੇ ਬੜਾ ਪੁੰਨ ਲੱਗਦਾ ਹੈ ਨਾ।
ਇਹਦੇ ਨਾਲ ਕਰ ਦੇ, ਕੱਢ ਦੀ ਗਲਾਸ ਨਾ ਕਰ, ਗਲਾਸ ਨਾ ਕਰ।
ਕਿਵੇਂ ਹੋ?
ਹਾਂ, ਛੱਡ ਦੇ।
ਅੰਦਰ ਫੜਾਉਣੀਆਂ ਇੱਟਾਂ ਕਿ ਆਹੋ ਫੜਾ ਦਿੰਦੇ ਫਿਰ ਤਾਂ 2-4 ਮਿੰਟ ਰੋਕ ਦਿੰਦੇ ਇੱਧਰੋਂ। ਹੈਂ? ਆਏ ਹਾਏ, ਬਹਾਦਰ ਤਾਂ ਦੇਖੋ, ਬਹਾਦਰ ਯਾਰ, ਅੱਜ ਗਰਮੀ ਨੇ ਬਹਾਦਰ ਦਾ ਬੁਰਾ ਹਾਲ ਕਰਤਾ। ਗਰਮੀ ਬੜੀ ਸੀ ਨਾ, ਬੁਰਾ ਹਾਲ ਹੋ ਗਿਆ। ਚੱਲ ਕੁਛ ਨਹੀਂ ਹੁੰਦਾ, ਐਂ ਕੀ ਹੁੰਦਾ ਹੈ, ਐਂ ਕੀ ਗੌਲਦਾ ਹੈ, ਐਂ ਕੀ ਗੌਲਦਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਗਰਮੀ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਗਰਮੀ ਬਹੁਤ ਤੰਗ ਕਰ ਰਹੀ ਹੈ। ਹੋ ਗਿਆ ਕੰਮ ਓਕੇ। ਦੇਖ ਕੇ ਬਿਜਲੀ ਵਾਲਾ, ਬਿਜਲੀ ਵਾਲਾ ਕਰਦਾ ਕੰਮ।